ਆਓ ਜੀ, ਅੱਜ ਤੁਹਾਨੂੰ SORSTV ਲੈ ਕੇ ਜਾ ਰਿਹਾ ਸਰਕਾਰੀ ਆਈਟੀਆਈ ਵੂਮਨ ਨਵਾਂਸ਼ਹਿਰ, ਜੋ ਚੰਡੀਗੜ੍ਹ ਰੋਡ ਤੇ ਸਥਿਤ ਹੈ। ਉੱਥੇ ਅੱਜ ਹੈੱਡਕੁਆਟਰ ਚੰਡੀਗੜ੍ਹ ਦੀਆਂ ਹਦਾਇਤਾਂ ਦੇ ਅਨੁਸਾਰ ਬੱਚਿਆਂ ਦੇ ਕੋਲੋਂ ਜੋ ਪ੍ਰੋਜੈਕਟ ਤਿਆਰ ਕਰਵਾਏ ਗਏ ਸੀ, ਉਹਨਾਂ ਦੀ ਐਗਜੀਬਿਸ਼ਨ ਲਗਾਈ ਗਈ ਹੈ। ਤੁਹਾਨੂੰ ਅੱਜ ਦਿਖਾਲਦੇ ਹਾਂ ਉਹ ਐਗਜੀਬਿਸ਼ਨ, ਕਿਵੇਂ ਬੱਚਿਆਂ ਨੇ ਅਲੱਗ-ਅਲੱਗ ਟ੍ਰੇਡ ਵਿੱਚ ਕੰਪਿਊਟਰ, ਐਮਬਰੋਡਰੀ, ਕਟਾਈ ਸਿਲਾਈ ਅਤੇ ਬੁਟੀਕ ਦੇ ਵਿੱਚ ਅਲੱਗ-ਅਲੱਗ ਪ੍ਰੋਜੈਕਟ ਤਿਆਰ ਕੀਤੇ। ਆਓ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਕਾਰੀ ਆਈਟੀਆਈ ਵੂਮਨ ਚੰਡੀਗੜ੍ਹ ਰੋਡ ਨਵਾਂਸ਼ਹਿਰ, ਜਿੱਥੇ ਸਮੂਹ ਸਟਾਫ ਵੱਲੋਂ ਮਾਨਯੋਗ ਪ੍ਰਿੰਸੀਪਲ ਨੀਲਮ ਕੁਮਾਰੀ ਜੀ ਦੀ ਰਹਿਨੁਮਾਈ ਹੇਠ ਇਹ ਪ੍ਰੋਜੈਕਟ ਤਿਆਰ ਕੀਤੇ ਗਏ। ਤੁਹਾਨੂੰ ਮਿਲਾਉਂਦੇ ਹਾਂ ਪੂਰੇ ਸਟਾਫ ਦੇ ਨਾਲ ਅਤੇ ਬੱਚਿਆਂ ਦੇ ਨਾਲ। ਆਓ ਚੱਲਦੇ ਹਾਂ ਸਰਕਾਰੀ ਆਈਟੀਆਈ ਨਵਾਂਸ਼ਹਿਰ।
ਆਓ ਤੁਹਾਨੂੰ ਮਿਲਾਉਂਦੇ ਹਾਂ ਅੱਜ ਆਈਟੀਆਈ ਵੂਮਨ ਜਿੱਥੇ ਬੱਚਿਆਂ ਵੱਲੋਂ ਅਲੱਗ-ਅਲੱਗ ਟ੍ਰੇਡ ਵਾਈਜ਼ ਪ੍ਰੋਜੈਕਟ ਤਿਆਰ ਕੀਤੇ ਗਏ ਆ। ਪਹਿਲਾਂ ਤੁਹਾਨੂੰ ਪ੍ਰੋਜੈਕਟ ਦਿਖਾ ਲਈਏ, ਫਿਰ ਤੁਹਾਨੂੰ ਬੱਚਿਆਂ ਨਾਲ ਵੀ ਗੱਲ ਕਰਾਉਂਦੇ ਹਾਂ। ਆਹ ਦੇਖੋ, ਟਾਈਪਸ ਆਫ ਨੈਟਵਰਕ। ਇਹ ਬੱਚਿਆਂ ਨੇ ਆਈਟੀਆਈ ਵੂਮਨ ਨਵਾਂਸ਼ਹਿਰ ਵਿਖੇ ਮੈਡਮ ਅਮਨਦੀਪ ਕੌਰ ਅਤੇ ਅੰਜਨਾ ਜੀ ਵੱਲੋਂ ਤਿਆਰ ਕਰਵਾਇਆ ਗਿਆ। ਤੁਹਾਡੇ ਨਾਲ ਗੱਲ ਕਰਾਉਂਦੇ ਬੱਚਿਆਂ ਦੀ। ਹਾਂਜੀ ਬੱਚਿਓ, ਸਤਿ ਸ਼੍ਰੀ ਅਕਾਲ ਜੀ। ਇਹ ਤੁਸੀਂ ਆਪ ਤਿਆਰ ਕੀਤਾ?
ਹਾਂਜੀ ਸਰ।
ਇਹਦਾ ਕੀ ਮੋਟੀਵੇਸ਼ਨ ਆ? ਤੁਸੀਂ ਅਹ, ਕੀ ਦੱਸਣਾ ਚਾਹੋਗੇ, ਕੀ ਸੁਨੇਹਾ ਇਹਦਾ?
ਲੋਕਲ ਏਰੀਆ ਨੈਟਵਰਕ ਹੈ, ਜਿਹੜਾ ਮਤਲਬ ਕਿ ਘਰਾਂ ਜਾਂ ਸਕੂਲਾਂ, ਕਾਲਜਾਂ ਦੇ ਵਿੱਚ ਯੂਜ਼ ਹੁੰਦਾ ਹੈ।
ਹੂੰ।
ਪਰਸਨਲ ਏਰੀਆ ਨੈਟਵਰਕ ਆ, ਇਹਨੂੰ ਕਿਤੇ ਵੀ ਆਪਾਂ ਘਰ ਦੇ ਵਿੱਚ ਬੈਠੇ ਮਤਲਬ ਕਿ ਪਰਸਨਲ ਚਲਾ ਸਕਦੇ ਹਾਂ। ਅਤੇ ਆਹ ਹੈਗਾ ਮੈਨ ਮਲਟੀਪਲੀਕੇਸ਼ਨ ਨੈਟਵਰਕ ਨੈਟਵਰਕ।
ਹੂੰ।
ਇਹ ਬਿਲਡਿੰਗਾਂ ਦਾ ਆਪਸ ਵਿੱਚ ਕਨੈਕਸ਼ਨ ਦਾ ਹੋਆ, ਮਤਲਬ ਚਾਰ ਬਿਲਡਿੰਗਾਂ, ਇਹਨਾਂ ਨੂੰ ਆਪਸ ਵਿੱਚ ਕਨੈਕਸ਼ਨ ਇੱਕ ਦੂਜੇ ਨਾਲ ਕਰਦਾ। ਆਹ ਹੈਗਾ ਵੈਨ, ਵਰਲਡ ਏਰੀਆ ਨੈਟਵਰਕ ਆ, ਵਾਈਫਾਈ ਨੂੰ ਜਿਹੜਾ ਸੈਟਲਾਈਟ ਨਾਲ ਕਨੈਕਟ ਕਰਦਾ।
ਓਕੇ। ਟੋਟਲ ਸਾਰੇ ਫੀਲਡ ਤੁਸੀਂ ਨੈਟਵਰਕ ਦਿਖਾਤੇ ਨਾ, ਬਹੁਤ ਵਧੀਆ, ਸ਼ਾਬਾਸ਼। ਇਹ ਹੈ ਨੈਟਵਰਕ ਟੋਪੋਲੋਜੀਸ। ਆਪਾਂ ਜਾਣਦੇ ਹਾਂ, ਕਿਹੜਾ ਬੱਚਾ ਬੋਲੇਗਾ ਤੁਹਾਡੇ ਤੋਂ? ਸਤਿ ਸ਼੍ਰੀ ਅਕਾਲ ਜੀ। ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਜਿਹੜਾ ਸਾਡਾ ਪ੍ਰੋਜੈਕਟ ਆ, ਅਸੀਂ ਇਸ ਕਰਕੇ ਬਣਾਇਆ ਕਿ ਇਹ ਤੋਂ ਸਾਨੂੰ ਪਤਾ ਲੱਗਦਾ ਕਿ ਜਿਹੜਾ ਅਸੀਂ ਨੈਟਵਰਕ ਯੂਜ਼ ਕਰਦੇ ਪਏ ਆ, ਉਹ ਮਤਲਬ ਕਿ ਐਕਚੁਅਲੀ 'ਚ ਚੱਲਦਾ ਕੀ, ਉਹਦਾ ਸਟਰਕਚਰ ਕੀ ਹੈ।
ਓਕੇ।
ਤੁਸੀਂ ਇਹਨੂੰ ਬਾਹਰ ਕੱਢ ਕੇ ਸਾਰਾ ਸ਼ੋਅ ਕੀਤਾ ਨਾ? ਤੁਹਾਡੇ ਕੌਣ ਮੈਡਮ ਨੇ?
ਅੰਜਨਾ ਮੈਮ।
ਅੰਜਨਾ ਮੈਡਮ। ਤੁਸੀਂ ਆਪ ਬਣਾਇਆ ਜਾਂ ਮੈਡਮ ਨੇ ਨਾਲ ਹੈਲਪ ਕੀਤੀ ਹੈ?
ਸਰ, ਮੈਮ ਨੇ ਹੈਲਪ ਕੀਤੀ ਹੈ।
ਹੈਲਪ ਕੀਤੀ, ਤੁਸੀਂ ਆਪ ਹੀ ਬਣਾਇਆ। ਇਹ ਸਾਰੇ ਕੰਪਿਊਟਰ ਪਾਰਟਸ ਬੱਚਿਆਂ ਨੇ ਬੜੀ ਮਿਹਨਤ ਕਰਕੇ ਇਹ ਮਾਡਲ ਤਿਆਰ ਕੀਤੇ ਨੇ। ਅ, ਸਤਿ ਸ਼੍ਰੀ ਅਕਾਲ ਬੱਚਿਓ। ਕੌਣ ਦੱਸੇਗਾ ਤੁਹਾਡੇ ਚੋਂ? ਆਪਣਾ ਸ਼ੁਭ ਨਾਮ ਦੱਸੋ।
Sir, my name is Shruti.
ਹਾਂਜੀ, ਇਹ ਤੁਸੀਂ ਆਪ ਖੁਦ ਡਿਜ਼ਾਈਨ ਕੀਤਾ?
Yes sir. ਤੇ ਸਰ, ਇਹ ਕੋ- ਜਿਹੜਾ ਪ੍ਰੋਜੈਕਟ ਆ, ਉਹ ਕੰਪਿਊਟਰ ਕੰਪੋਨੈਂਟਸ ਬਾਰੇ ਇਨਫੋਰਮੇਸ਼ਨ ਦਿੱਤੀ ਗਈ ਇਹਦੇ ਵਿੱਚ। ਜਿਵੇਂ ਫਸਟ ਹੈਗਾ ਮੋਨੀਟਰ। ਸਾਡੇ ਮੋਨੀਟਰ ਜਿਹੜਾ ਆਊਟਪੁੱਟ ਡਿਵਾਈਸ ਆ, ਇਹਦੇ ਵਿੱਚ ਜਿਹੜਾ ਇਹਦੇ ਵਿੱਚ ਜੋ ਵੀ ਆਪਾਂ ਮਤਲਬ ਟਾਈਪ ਕਰਦੇ ਹਾਂ, ਜੋ ਵੀ ਸਕਰੀਨ ਵਗੈਰਾ, ਗੇਮਿੰਗ ਵਗੈਰਾ ਖੇਡਦੇ ਹਾਂ, ਉਹ ਜਿਹੜਾ ਆਊਟਪੁੱਟ ਸਾਨੂੰ ਦਿਖਾਉਂਦਾ ਹੈ। Then ਜਿਹੜਾ ਸੀ ਪੀ ਯੂ ਆ, ਫਿਰ ਜਿਹੜਾ ਕੀਬੋਰਡ ਆ, ਕੀਬੋਰਡ ਨਾਲ ਅਸੀਂ ਜਿਹੜਾ ਇਨਪੁਟ ਡਿਵਾਈਸ ਆ, ਉਹਦੇ ਨਾਲ ਜੋ ਵੀ ਅਸੀਂ ਟਾਈਪ ਕਰਦੇ ਹਾਂ, ਸਾਨੂੰ ਮੋਨੀਟਰ ਮਤਲਬ ਸਕਰੀਨ 'ਤੇ ਦਿਖਦਾ ਆ ਜੋ ਅਸੀਂ ਟਾਈਪ ਕਰਦੇ ਹਾਂ।
Okay.
ਤੇ ਜਿਹੜਾ ਮਾਊਸ ਨਾਲ ਅਸੀਂ ਜਿਹੜਾ ਵੀ ਅਸੀਂ ਕਲਿੱਕ ਕਰਦੇ ਹਾਂ, ਜੋ ਵੀ ਮਤਲਬ ਸਿਲੈਕਟ ਕਰਦੇ ਹਾਂ, ਉਹ ਅਸੀਂ ਮਾਊਸ ਨਾਲ ਕਰਦੇ ਹਾਂ। Then ਸਾਡੇ ਕੋਲ ਪ੍ਰਿੰਟਰ ਆ। ਪ੍ਰਿੰਟਰ ਜਿਹੜਾ ਸਾਡਾ ਆਊਟਪੁੱਟ ਡਿਵਾਈਸ ਆ, ਇਹਦੇ ਵਿੱਚ ਜੋ ਵੀ ਅਸੀਂ ਪ੍ਰਿੰਟ ਕਰਦੇ ਹਾਂ, ਉਹ ਸਾਨੂੰ ਮਤਲਬ ਹਾਰਡ ਕਾਪੀ ਦੇ ਥਰੂ ਮਿਲਦਾ ਆ। Then H P ਦਾ ਜਿਹੜਾ ਜਾਂ ਸਕੈਨਰ ਆ, ਉਹ ਉਹ ਸਾਨੂੰ ਜਿਹੜਾ ਸੋਫਟ ਕਾਪੀ ਪ੍ਰੋਵਾਈਡ ਕਰਦਾ ਹਾਰਡ ਕਾਪੀ ਤੋਂ, ਜੇਕਰ ਜੋ ਕਿ ਅਸੀਂ ਮੋਨੀਟਰ ਦੇ ਵਿੱਚ ਦੇਖ ਸਕਦੇ ਹਾਂ। Then ਜਿਹੜਾ ਸਾਡਾ ਹੈੱਡਫੋਨ ਆ, ਜਿਹਦੇ ਨਾਲ ਅਸੀਂ ਮਿਊਜ਼ਿਕ ਵਗੈਰਾ ਸੁਣ ਸਕ- ਸਕਦੇ ਹਾਂ। ਸਪੀਕਰ ਦੇ ਨਾਲ ਅਸੀਂ ਮਿਊਜ਼ਿਕ ਵਗੈਰਾ ਸੁਣ ਸਕਦੇ ਹਾਂ।
ਪੂਰੇ ਪਾਰਟ ਸਾਰੇ ਸ਼ੋਅ ਕਰਤੇ। Thank you very much ਜੀ।
Thank.
ਇਹ ਹੈ ਜੀ ਨੈਟਵਰਕਿੰਗ। ਬਹੁਤ ਵਧੀਆ ਬੱਚਿਆਂ ਨੇ ਦੇਖੋ ਅਲੱਗ-ਅਲੱਗ ਛੋਟੇ ਛੋਟੇ ਲੈਪਟਾਪ ਸ਼ੋਅ ਕੀਤੇ ਹੋਏ ਆ, ਪੈਨ, ਵੈਨ। ਸਤਿ ਸ਼੍ਰੀ ਅਕਾਲ ਬੱਚਿਓ।
ਸਤਿ ਸ਼੍ਰੀ ਅਕਾਲ ਸਰ।
ਆਪਣਾ ਨਾਮ ਦੱਸ ਕੇ ਤੁਸੀਂ ਇਹਦੇ ਬਾਰੇ ਦੱਸੋ, ਕੀ ਜਾਣਕਾਰੀ ਦਿਓ।
Sir, my name is Prableen Kaur ਅਤੇ ਅਸੀਂ ਨੈਟਵਰਕਿੰਗ 'ਤੇ ਇਹ ਜਿਹੜਾ ਪ੍ਰੋਜੈਕਟ ਆ ਰੈਡੀ ਕੀਤਾ ਸੀ ਅਤੇ ਇਹਦੇ ਵਿੱਚ ਆਪਾਂ ਨੈਟਵਰਕਿੰਗ ਦੀਆਂ ਚਾਰ ਟਾਈਪਸ ਜਿਹੜੀਆਂ ਦੱਸੀਆਂ ਹੋਈਆਂ ਵੀ ਕਿਹੜੇ ਕਿਹੜੇ, ਮਤਲਬ ਕਿ ਕਿਸ ਹਿਸਾਬ ਨਾਲ ਆਪਾਂ ਕਿਹੜੇ ਕਿਹੜੇ ਏਰੀਏ 'ਤੇ ਕਿਹੜਾ ਕਿਹੜਾ ਨੈਟਵਰਕ ਯੂਜ਼ ਕਰ ਸਕਦੇ ਹਾਂ, ਪੈਨ, ਮੈਨ, ਵੈਨ, ਕਿਹੜੇ ਕਿਹੜੇ ਡਿਸਟੈਂਸ ਦੇ ਅਕੋਰਡਿੰਗ ਜਿਹੜਾ ਕਿ ਨੈਟਵਰਕ ਦੀਆਂ ਟਾਈਪਸ ਨੇ ਉਹਨਾਂ ਨੂੰ ਯੂਜ਼ ਕੀਤਾ ਜਾਂਦਾ ਆ, ਪਰਸਨਲ ਯੂਜ਼ ਲਈ ਕਿਹੜਾ ਕੀਤਾ ਜਾਂਦਾ ਆ।
ਹੁਣ ਬੋਲੋ।
ਹਾਂਜੀ ਸਰ, ਫਸਟ ਹੈਗਾ ਪੈਨ ਨੈਟਵਰਕਿੰਗ। ਇਹ ਕੀ ਆ, ਪਰਸਨਲ ਯੂਜ਼ ਲਈ ਕੀਤਾ ਯੂਜ਼ ਕੀਤਾ ਜਾਂਦਾ। ਇਹਦੇ ਨਾਮ ਤੋਂ ਸਾਨੂੰ ਕਲੀਅਰ ਹੁੰਦਾ ਕਿ ਪਰਸਨਲ ਯੂਜ਼ ਲਈ ਜਿਹੜਾ ਨੈਟਵਰਕ ਆ ਯੂਜ਼ ਕੀਤਾ ਜਾਂਦਾ ਆ। ਇਹ ਛੋਟੇ ਪੱਧਰ 'ਤੇ ਜਿਹੜਾ ਨੈਟਵਰਕ ਆ ਯੂਜ਼ ਕੀਤਾ ਜਾਂਦਾ। ਫੋਰ ਐਗਜ਼ਾਮਪਲ, ਮੈਂ ਆਪਣੇ ਰੂਮ ਦੇ ਵਿੱਚ ਜਿਹੜਾ ਨੈਟਵਰਕ ਯੂਜ਼ ਕਰਦੀ ਉਹ ਪਰਸਨਲ ਹੁੰਦਾ ਹੈ। ਨੈ ਨੈਕਸਟ ਹੈਗਾ ਲੋਕਲ ਏਰੀਆ। ਜਿਹੜਾ ਲੋਕਲ ਏਰੀਏ ਦੇ ਫੋਰ ਐਗਜ਼ਾਮਪਲ ਟੈਨ ਮੀਟਰਸ ਦੀ ਦੂਰੀ 'ਤੇ ਜਿਹੜਾ ਨੈਟਵਰਕ ਆ ਉਹ ਜਿਹੜਾ ਯੂਜ਼ ਕੀਤਾ ਜਾਂਦਾ ਆ। ਅਤੇ ਨੈਕਸਟ ਹੈਗਾ ਆ ਮੈਨ।
ਮੈਨ।
ਹਾਂਜੀ, ਇਹ ਥੋੜ੍ਹੇ ਮਤਲਬ ਇਹ ਇਹ ਥੋ- ਇਹਨਾਂ ਨਾਲੋਂ ਥੋੜ੍ਹਾ ਵੱਡਾ ਏਰੀਆ ਹੋ ਜਾਂਦਾ ਨੈਟਵਰਕ ਯੂਜ਼ ਕਰਨ ਦੇ ਵਿੱਚ। ਇਹ ਮਤਲਬ ਕਿ ਵੱਡੀਆਂ, ਇਹਦੇ ਵਿੱਚ ਸਾਰੀਆਂ ਬਿਲਡਿੰਗਸ ਜਿਹੜੀਆਂ ਕਵਰ ਹੋ ਜਾਂਦੀਆਂ, ਸਿਟੀਜ਼ ਕਵਰ ਹੋ ਜਾਂਦੀਆਂ, ਜਿ ਜਿੱਥੇ ਆਪਾਂ ਜਿਹੜਾ ਕਿ ਨੈਟਵਰਕ ਯੂਜ਼ ਕਰ ਸਕਦੇ ਹਾਂ। ਅਤੇ ਇਹ ਹੈਗਾ ਆ ਵਾਈਡ ਏਰੀਆ ਨੈਟਵਰਕ, ਵੈਨ, ਜਿਹੜਾ ਸਭ ਤੋਂ world wide area network ਜਿਹੜਾ ਯੂਜ਼ ਹੁੰਦਾ ਹੈ, ਵਰਲਡ ਟੂ ਵਰਲਡ।
ਹੂੰ world wide.
ਇਹਦੇ ਵਿੱਚ ਸਾਰੀਆਂ ਸਿਟੀਜ਼, ਸਟੇਟਸ, ਸਾਰਾ ਕੁਛ ਜਿਹੜਾ ਕੀ ਆ ਉਹ ਕਵਰ ਹੋ ਜਾਂਦਾ।
Very good.
Thank.
Thank you ਜੀ।
ਇਹ ਹੈ ਜੀ ਬੱਚਿਆਂ ਵੱਲੋਂ ਤਿਆਰ ਕੀਤਾ ਜਨਰੇਸ਼ਨ ਆਫ ਕੰਪਿਊਟਰ। ਆਪਾਂ ਜਾਣਕਾਰੀ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬੱਚਿਓ, ਕੌਣ ਦੱਸੇਗਾ ਤੁਹਾਡੇ ਚੋਂ? ਇੱਧਰ ਆ ਜਾਓ ਤੁਸੀਂ।
I am Komal. I am from COPA. I am doing COPA trade. ਅਤੇ ਸਾਡਾ ਫਸਟ 'ਚ ਜਨਰੇਸ਼ਨ ਹੋਇਆ ਕਿ ਪਹਿਲਾਂ ਜਨਰੇਸ਼ਨ 'ਚ ਕੰਪਿਊਟਰ ਸੀਗੇ, ਪੋਰਟੇਬਲ ਨਹੀਂ ਸੀ, ਮੀਨਸ ਪੂਰਾ ਇੱਕ ਰੂਮ ਕਵਰ ਕਰਦੇ ਹੁੰਦੇ ਸੀ। ਇਹਦੇ ਵਿੱਚ ਵੈਕਿਊਮ ਟਿਊਬਸ ਦਾ ਯੂਜ਼ ਕੀਤਾ ਜਾਂਦਾ ਸੀ ਅਤੇ ਇਲੈਕਟ੍ਰੀਸਿਟੀ ਵੀ ਬਹੁਤ ਕੰਜ਼ਿਊਮ ਕਰਦੇ ਹੁੰਦੇ ਸੀ।
ਹੂੰ
ਅਤੇ ਉਹ ਤੋਂ ਬਾਅਦ ਹੈ ਸੈਕਿੰਡ ਜਨਰੇਸ਼ਨ ਕੰਪਿਊਟਰ, ਅਤੇ ਇਹਦੇ ਵਿੱਚ ਟਰਾਂਜ਼ਿਸਟਰ ਨੇ ਵੈਕਿਊਮ ਟਿਊਬਸ ਦੀ ਜਗ੍ਹਾ ਟਰਾਂਜ਼ਿਸਟਰ ਨੇ ਲੈ ਲਈ ਅਤੇ ਇਹ ਸੀਗਾ ਟਾਈਮ ਲਿਮਟ ਫਸਟ ਜਨਰੇਸ਼ਨ ਦੇ ਕੰਪਿਊਟਰ ਨਾਲੋਂ ਘੱਟ ਲੈਂਦੇ ਹੁੰਦੇ ਸੀ।
ਹੂੰ
ਆਫਟਰ that third generation ਆ ਗਈ। ਥਰਡ ਜਨਰੇਸ਼ਨ ਵਿੱਚ ਨਾ ਸਾਰੇ ਜਿਹੜੇ ਪੀ ਸੀ ਸੀਗੇ, ਉਹ ਹੈਗੇ ਟੈਲੀਵਿਜ਼ਨ ਦੇ ਫੋਰਮ ਵਿੱਚ ਚਲੇ ਗਏ। ਮੀਨਸ ਇਹ ਜਗ੍ਹਾ ਵੀ ਘੱਟ ਕਵਰ ਕਰਦੇ ਸੀ, ਟਾਈਮ ਲਿਮਟ ਸੀ, ਮਤਲਬ ਘੱਟ ਟਾਈਮ 'ਚ ਜ਼ਿਆਦਾ ਕੰਮ ਕਰ ਦਿੰਦੇ ਹੁੰਦੇ ਸੀ ਅਤੇ ਇਹਦੇ ਵਿੱਚ ਮੈਗਨੈਟਿਕ ਟੇਪ ਨਾਲ ਸਾਰਾ ਕੰਮ ਹੁੰਦਾ ਸੀ। ਅਤੇ ਫੋਰਥ ਜਨਰੇਸ਼ਨ ਆ ਗਈ, ਇਹਦੇ ਵਿੱਚ ਪੀ ਸੀ ਮਤਲਬ ਜਿਹੜੇ ਪਹਿਲਾਂ ਬਰੋਡ ਹੁੰਦੇ ਸੀ, ਫਿਰ ਉਹ ਹੋਰ ਸਪੇਸ ਘੱਟ ਗਈ ਅਤੇ ਸਾਰਾ ਕੰਮ ਮਤਲਬ ਘੱਟ ਤੋਂ ਘੱਟ ਟਾਈਮ ਵਿੱਚ ਜ਼ਿਆਦਾ ਜਲਦੀ ਹੋ ਜਾਂਦਾ ਸੀ।
ਹੂੰ
ਅਤੇ ਹੁਣ ਫਿਫਥ ਜਨਰੇਸ਼ਨ ਚੱਲਦੀ ਪਈ ਆ। ਇਹਦੇ ਵਿੱਚ ਕੰਪਿਊਟਰ ਜਿਹੜੇ ਸੀਗੇ ਲੈਪਟੋਪ ਦੇ ਫੋਰਮ ਵਿੱਚ ਵੀ ਆ ਕੇ ਆਪਾਂ ਇਹਨੂੰ ਕਿਤੇ ਵੀ ਈਜ਼ੀਲੀ ਕੈਰੀ ਕਰ ਸਕਦੇ ਹਾਂ।
ਵੈਰੀ ਗੁੱਡ, ਬਹੁਤ ਵਧੀਆ। ਤੁਸੀਂ ਪਹਿਲੇ ਤੋਂ ਪੰਜਵੇਂ ਤੱਕ ਆਪਾਂ ਪਹੁੰਚ ਗਏ ਨਾ।
Thank you sir.
Thank you. ਇਹ ਹੈ ਜੀ ਇਨਪੁਟ ਤੇ ਆਊਟਪੁੱਟ ਡਿਵਾਈਸਿਸ ਸਾਰੇ। ਸਤਿ ਸ਼੍ਰੀ ਅਕਾਲ ਬੱਚਿਓ, ਕੌਣ ਤੁਹਾਡੇ ਚੋਂ ਦੱਸੇਗਾ?
ਸਰ, ਮੈਂ ਇਨਪੁਟ ਡਿਵਾਈਸਿਸ ਬਾਰੇ ਦੱਸੂੰਗੀ ਅਤੇ ਸਲੋਨੀ ਆਊਟਪੁੱਟ ਡਿਵਾਈਸਿਸ ਬਾਰੇ ਦੱਸੂੰਗੀ।
Sir, my name is Lanu, ਮੇਰੀ ਟ੍ਰੇਡ ਹੈਗੀ ਆ ਕੋਪਾ। ਸਭ ਤੋਂ ਪਹਿਲਾਂ ਸਰ ਮੋਨੀਟਰ। ਮੋਨੀਟਰ ਇੱਕ ਆਊਟਪੁੱਟ ਡਿਵਾਈਸ ਹੈ, ਜਿਹੜਾ ਕਿ ਯੂਜ਼ਰ ਦੁਆਰਾ ਦਿੱਤੀ ਗਈ ਇਨਪੁੱਟ ਨੂੰ ਸਕਰੀਨ 'ਤੇ ਪ੍ਰਦਰਸ਼ਿਤ ਕਰਦਾ ਹੈ। ਇਹਦੇ ਵਿੱਚ ਕੋਈ ਵੀ ਟਾਈਪ ਦਾ ਹੋ ਸਕਦਾ, ਮਤਲਬ ਕਿ ਫੋਟੋਜ਼, ਵੀਡੀਓਜ਼ ਔਰ ਉਹਨੂੰ ਸਾਰੀਆਂ ਆਊਟਪੁੱਟ ਡਿਵਾਈਸ ਸਕਰੀਨ 'ਤੇ ਪ੍ਰਦਰਸ਼ਿਤ ਕਰਦਾ। ਅੱਗੇ ਹੈਗਾ ਸਰ ਸਪੀਕਰ। ਸਪੀਕਰ ਸਾਨੂੰ ਆਡੀਓ ਦੇ ਰੂਪ ਵਿੱਚ ਆਊਟਪੁੱਟ ਦਿੰਦਾ ਆ। ਅਸੀਂ ਇਹਦੇ ਨਾਲ ਮਿਊਜ਼ਿਕ ਵੀ ਸੁਣ ਸਕਦੇ ਹਾਂ, ਪਰ ਉਹਦੇ ਲਈ ਸਾਨੂੰ ਇਹਨੂੰ ਕੰਪਿਊਟਰ ਨਾਲ ਕਨੈਕਟ ਕਰਨਾ ਪੈਂਦਾ ਆ। ਅਤੇ ਸਰ ਜਿਹੜਾ ਪ੍ਰਿੰਟਰ ਆ, ਉਹ ਸਾਨੂੰ ਆਊਟਪੁੱਟ ਪੇਜ 'ਤੇ ਪ੍ਰਿੰਟ ਕਰਕੇ ਦਿੰਦਾ ਆ। ਉਹ ਕਿਸੇ ਵੀ ਕਲਰ ਵਿੱਚ ਵੀ ਹੋ ਸਕਦੀ ਹੈ ਜਾਂ ਬਲੈਕ ਐਂਡ ਵਾਈਟ ਵੀ ਹੋ ਸਕਦੀ ਆ।
ਵੈਰੀ ਗੁੱਡ, ਗੁੱਡ।
ਇਹਨੂੰ ਹਾਰਡ ਕਾਪੀ ਕਹਿੰਦੇ ਆ।
ਜੀ ਜੀ
ਅਤੇ ਸਰ ਇੱਕ ਜਿਹੜੇ ਸਪੀਕਰ ਹੈੱਡਫੋਨ ਆ, ਇਹ ਵੀ ਸਪੀਕਰ ਦੇ ਨਾਲ ਦੇ ਆ, ਬਟ ਇਹਨਾਂ ਦਾ ਸਾਈਜ਼ ਛੋਟਾ ਹੁੰਦਾ ਅਤੇ ਇਹ ਸਿਰਫ ਅਸੀਂ ਆਪਣੇ ਡਿਸਟੈਂਸ ਹੁੰਦੀ ਹੈ ਇਹਦੀ ਅਤੇ ਇਹਦੀ ਆਡੀਓ ਫਰੀਕੁਐਂਸੀ ਦੇ ਹਿਸਾਬ ਨਾਲ ਇਹ ਆਵਾਜ਼ ਕੱਢਦਾ। ਅਤੇ ਆਹ ਜਿਹੜਾ ਹੈਗਾ ਪ੍ਰੋਜੈਕਟਰ, ਇਹ ਵੱਡੇ ਪਰਦੇ 'ਤੇ ਸਾਨੂੰ ਪ੍ਰਦਰਸ਼ਿਤ ਕਰਦਾ ਹੈ, ਸਕਰੀਨ 'ਤੇ ਸਾਨੂੰ ਆਊਟਪੁੱਟ ਦਿੰਦਾ ਹੈ ਵੱਡੇ ਪਰਦੇ।
ਇਹ ਸੀ ਆਊਟ ਸਾਰੇ ਆਊਟਪੁੱਟ ਹੈ। ਆਪਾਂ ਹੁਣ ਇਨਪੁੱਟ ਦੀ ਗੱਲ ਕਰਦੇ ਹਾਂ ਜੀ। ਆਪਣਾ ਟ੍ਰੇਡ ਨਾਮ?
ਮੇਰਾ ਨਾਮ ਤਮੰਨਾ ਹੈ, ਮੈਂ ਮੇਰੀ ਟ੍ਰੇਡ ਹੈ ਕੋਪਾ ਏ। ਮੈਂ ਤੁਹਾਨੂੰ ਇਨਪੁਟ ਡਿਵਾਈਸਿਸ ਬਾਰੇ ਦੱਸੂੰਗੀ। ਸਭ ਤੋਂ ਪਹਿਲਾਂ ਕੀਬੋਰਡ। ਕੀਬੋਰਡ ਸਭ ਤੋਂ ਮਹੱਤਵਪੂਰਨ ਇਨਪੁਟ ਡਿਵਾਈਸ ਹੈ। ਇਸਦੇ ਵਿੱਚ ਇੱਕ ਸੌ ਚਾਰ ਕੀਜ਼ ਹੁੰਦੀਆਂ ਹਨ।
ਹੂੰ
ਹਰ ਕੀਜ਼ ਦੀ ਵੱਖਰੀ ਵੱਖਰੀ ਵਿਸ਼ੇਸ਼ਤਾ ਹੁੰਦੀ ਹੈ, ਜਿਵੇਂ ਕਿ function keys, alphabetic keys, arrow keys and numeric keys.
ਹੂੰ
ਔਰ ਦੂਸਰਾ ਹੈ ਮਾਊਸ। ਮਾਊਸ ਇੱਕ ਪੁਆਇੰਟਿੰਗ ਡਿਵਾਈਸ ਹੁੰਦਾ ਹੈ। ਇਸਦੇ ਵਿੱਚ ਤਿੰਨ ਬਟਨ ਹੁੰਦੇ ਹਨ, ਲੈਫਟ, ਰਾਈਟ ਐਂਡ ਸੈਂਟਰ ਵਾਲਾ ਸਕਰੋਲ ਬਟਨ। ਇਹ ਸਕਰੀਨ ਦੇ ਉੱਪਰ ਡਰੈਗ ਐਂਡ ਡਰੋਪ ਕਰਨ ਲਈ ਇਸਦੀ ਵਰਤੋਂ ਕੀਤੀ ਜਾਂਦੀ ਹੈ।
ਹੂੰ
ਸੈਕਿੰਡ ਥਰਡ ਹੈ ਲਾਈਟ ਪੈਨ। ਇੱਕ ਪੈਨ ਦੀ ਤਰ੍ਹਾਂ ਹੁੰਦਾ ਹੈ, ਜੋ ਕਿ ਇੱਕ ਵਾਇਰ ਨਾਲ ਕੰਪਿਊਟਰ ਨਾਲ ਕਨੈਕਟ ਕੀਤਾ ਹੁੰਦਾ ਹੈ, ਜੋ ਇਸ ਦੀ ਵਰਤੋਂ ਜ਼ਿਆਦਾਤਰ ਗ੍ਰਾਫਿਕਲ ਡਿਜ਼ਾਈਨਰਸ ਐਂਡ ਇੰਜੀਨੀਅਰਸ ਇਸ ਦੀ ਵਰਤੋਂ ਕਰਦੇ ਹਨ। Fourth one is web camera. ਇਹ ਦੋ ਟਰਮਸ ਤੋਂ ਬਣਿਆ ਹੈ, ਵੀਡੀਓ ਕੈਮਰਾ ਐਂਡ ਵੈਬਸਾਈਟ। ਇਹ ਮੋਨੀਟਰ ਦੇ ਉੱਪਰ ਅਟੈਚ ਕੀਤਾ ਹੁੰਦਾ ਹੈ, ਜੋ ਕਿ ਰੀਅਲ ਟਾਈਮ ਦੇ ਵਿੱਚ ਇਮੇਜ ਨੂੰ ਕੈਪਚਰ ਕਰਦਾ ਹੈ।
ਵੈਰੀ ਗੁੱਡ, ਬਹੁਤ ਵਧੀਆ।
Thank you.
ਤੁਹਾਡੇ ਪਹਿਲਾਂ ਤਾਂ ਮੈਡਮਾਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਤੁਸੀਂ ਬਹੁਤ ਵਧੀਆ ਪ੍ਰੋਜੈਕਟ ਤਿਆਰ ਕੀਤੇ ਆ। ਔਰ ਸਾਰੇ ਬੱਚਿਆਂ ਨੂੰ ਵਧਾਈ। ਇੱਕ ਵਾਰੀ ਤਾੜੀ ਮਾਰ ਦਿਓ ਸਾਰੇ ਆਪਣੇ ਲਈ। ਬਹੁਤ ਸੋਹਣਾ।
ਬੱਚਿਆਂ ਦੀ ਪ੍ਰੈਜੈਂਟੇਸ਼ਨ ਤਿਆਰ ਕੀਤੀ। ਹਾਂਜੀ।
ਹਾਂਜੀ।
ਸਰ, ਗੁੱਡ ਆਫਟਰਨੂਨ ਸਰ। ਸਰ, ਮੇਰੀ ਜਿਹੜੀ ਪ੍ਰੈਜੈਂਟੇਸ਼ਨ ਆ ਉਹ I T 'ਤੇ ਆ। I T power point ਜਿਹੜਾ ਮੈਂ I T power point 'ਤੇ ਬਣਾਇਆ। ਸੋ ਸੋ ਇਹ ਜਿਹੜਾ ਪਾਵਰ
ਪਾਵਰ ਪੁਆਇੰਟ ਦੇ ਉੱਤੇ ਤੁਸੀਂ ਅਲੱਗ-ਅਲੱਗ ਡਿਜ਼ਾਈਨਿੰਗ ਕੀਤੀ ਹੈ।
ਹਾਂਜੀ, ਪ੍ਰੈਜੈਂਟੇਸ਼ਨ
ਹੂੰ
ਸਰ, ਮੈਂ ਪ੍ਰੈਜੈਂਟੇਸ਼ਨ
I T ਨੂੰ ਰਿਪਰੈਜ਼ੈਂਟ ਸਰ ਕੀਤਾ ਹੈ।
ਹੂੰ
ਠੀਕ ਹੈ, I T ਨੂੰ ਸਰ ਪੂਰਾ ਰਿਪਰੈਜ਼ੈਂਟ ਕੀਤਾ ਇਹਨੇ।
ਗੁੱਡ। ਇਹ ਗੌਰਮੈਂਟ ਆਈ ਟੀ ਆਈ ਵੂਮਨ ਬੱਚਿਆਂ ਵੱਲੋਂ ਤਿਆਰ ਕੀਤਾ ਗਿਆ ਪਾਵਰ ਪੁਆਇੰਟ ਦੇ ਵਿੱਚ। ਬੱਚੇ ਬਹੁਤ ਮਿਹਨਤ ਕਰ ਰਹੇ ਆ, ਨਾਲ ਮੈਡਮ ਅੰਜਨਾ ਜੀ ਉਹ ਵੀ ਬੜੀ ਮਿਹਨਤ ਕਰਾ ਰਹੇ। ਬਹੁਤ ਬਹੁਤ thank you ਜੀ ਤੁਹਾਡਾ, thank you, ਧੰਨਵਾਦ।
Thank you sir, thank you very much.
ਲਓ ਜੀ, ਤੁਹਾਨੂੰ ਹੁਣ ਲੈ ਚੱਲਦੇ ਹਾਂ ਸਰਫਸ ਔਰਨਾਮੈਂਟੇਸ਼ਨ ਟੈਕਨੀਕ ਪ੍ਰੈਕਟੀਕਲ ਬੱਚਿਆਂ ਨੇ ਤਿਆਰ ਕੀਤੇ ਪ੍ਰੋਜੈਕਟ ਜਿਹੜੇ, ਉਹਨਾਂ ਨਾਲ ਤੁਹਾਨੂੰ ਮਿਲਾਉਂਦੇ ਹਾਂ। ਇਹ ਹੈ ਲੈਬ ਜਿਹਦੇ ਵਿੱਚ ਐਮਬਰਾਇਡਰੀ ਦਾ ਕੰਮ ਸਿਖਾਇਆ ਜਾਂਦਾ, ਕਢਾਈ ਸਿਲਾਈ ਦਾ। ਤੇ ਇੱਕ ਦੋ ਕੁ ਬੱਚਿਆਂ ਨੂੰ ਆਪਾਂ ਮਿਲਦੇ ਹਾਂ। ਬੱਚਿਓ, ਤੁਸੀਂ ਬਹੁਤ ਵਧੀਆ, ਹੁਣੇ ਤੁਹਾਡੀ ਇੰਸਪੈਕਸ਼ਨ ਵੀ ਹੋਈ ਆ, ਬੜੇ ਵਧੀਆ ਡਿਜ਼ਾਈਨ ਤੁਸੀਂ ਤਿਆਰ ਕੀਤੇ ਆ। ਤੁਹਾਨੂੰ ਕਿਹੜੇ ਮੈਡਮ ਤਿਆਰ ਕਰਵਾ ਰਹੇ?
ਰਣਜੀਤ ਕੌਰ ਮੈਮ।
ਰਣਜੀਤ ਕੌਰ ਮੈਡਮ। ਕਿੱਦਾਂ ਲੱਗਦਾ ਤੁਹਾਨੂੰ ਅੱਜ ਤੁਸੀਂ ਇੱਕ ਨਵੇਂ ਪ੍ਰੋਜੈਕਟ ਤਿਆਰ ਕੀਤੇ ਆ?
ਸਰ।
ਬਹੁਤ ਵਧੀਆ ਲੱਗਦਾ।
ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅੱਗੇ ਜੋਬ ਵੀ ਮਿਲੇਗੀ, ਚਲੋ ਮਿਹਨਤ ਕਰੋਗੇ ਤਾਂ। ਤਾਂ ਸਮਾਜ ਲਈ ਦੇ ਦੇ ਲਈ ਤੁਸੀਂ ਕੀ ਸੁਨੇਹਾ ਲਾਉਣਾ ਚਾਹੋਗੇ? ਇਹ ਇਹਦਾ ਕੀ ਅਹਿਮੀਅਤ ਹੈ ਸਮਾਜ 'ਚ?
ਸਰ, ਇਹਦਾ ਇਹ ਹੈ ਕਿ ਜੇ ਅਸੀਂ ਕੋਈ ਹੋਰ ਕੰਮ ਨਹੀਂ ਹੁਣ ਕੀਤਾ ਤਾਂ ਅਸੀਂ ਇਹਨੂੰ ਘਰ 'ਚ ਬਹਿ ਕੇ ਵੀ ਆਰਾਮ ਦੇ ਨਾਲ ਆਪਣਾ ਮਤਲਬ ਕੰਮ ਸ਼ੁਰੂ ਕਰ ਸਕਦੇ ਹਾਂ ਘਰ ਦੇ ਵਿੱਚ ਬਹਿ ਕੇ।
ਵੈਰੀ ਗੁੱਡ, ਆਪਣਾ ਸੈਲਫ ਕੰਮ ਸਟਾਰਟ ਕਰ ਸਕਦੇ।
ਹਾਂਜੀ, ਸੈਲਫ ਕੰਮ ਕਰ ਸਕਦੇ।
Thank you.
ਮੇਰਾ ਨਾਮ ਪ੍ਰਿਯੰਕਾ ਹੈ ਅਤੇ ਮੈਂ ਐਮਬਰਾਇਡਰੀ ਕਲਾਸ ਦੀ ਵਿਦਿਆਰਥੀ ਹਾਂ। ਬਹੁਤ ਤਰ੍ਹਾਂ ਦੇ ਅਸੀਂ ਸਟਿਚ ਸਿੱਖੇ ਆ ਇੱਥੇ ਅਤੇ ਅਸੀਂ ਘਰ ਬੈਠੇ ਆਪਣਾ ਆਪਣੇ ਘਰ ਨੂੰ ਵੀ ਸ ਸਵਾਰ ਸਕਦੇ ਹਾਂ ਅਲੱਗ ਅਲੱਗ ਤਰ੍ਹਾਂ ਦੀਆਂ ਚੀਜ਼ਾਂ ਕੱਢ ਕੇ। ਹਾਂਜੀ।
ਸਿੱਖਣ ਨੂੰ ਮਿਲਦਾ ਬਹੁਤ ਕੁਛ, ਮੈਡਮ ਕਰਵਾਉਂਦੇ ਪੂਰਾ ਕੰਮ।
ਹਾਂਜੀ। ਹਾਂਜੀ ਸਰ।
ਹਾਂਜੀ,
ਸਰ, ਮੇਰਾ ਨਾਮ ਹਰਜਿੰਦਰ ਕੌਰ ਹੈ, ਮੈਂ ਔਰਨਾਮੈਂਟੇਸ਼ਨ ਕਲਾਸ ਦੀ ਸਟੂਡੈਂਟ ਹਾਂ। ਸਰ, ਅਸੀਂ ਐਮਬਰਾਇਡਰੀ ਦਾ ਵਰਕ ਇੱਥੇ ਸਿੱਖਿਆ ਹੈ, ਹੈਂਡ ਵਰਕ ਦੇ ਅਤੇ ਮਸ਼ੀਨ ਵਰਕ ਅਸੀਂ ਇੱਥੇ ਕਰਦੇ ਪਏ ਹਾਂ।
ਇਹਦਾ ਤੁਹਾਡੇ ਆਮ ਜ਼ਿੰਦਗੀ 'ਚ ਅੱਗੇ ਇੰਪੋਰਟੈਂਸ ਹੈਗੀ ਕੋਈ ਇਸ ਕੰਮ ਦੀ?
ਹਾਂਜੀ ਸਰ, ਇਹਦੇ ਨਾਲ ਅਸੀਂ ਆਪਣੇ ਘਰ ਬੈਠ ਕੇ ਅਸੀਂ ਆਪਣੇ ਲਈ ਕਰ ਸਕਦੇ ਕੰਮ, ਅਸੀਂ ਸੈਲਫ ਡਿਪੈਂਡੈਂਟ ਹੋ ਸਕਦੇ ਹਾਂ।
ਅਸੀਂ ਅਗਾਂਹ ਵੀ ਅੱਗੇ ਵਾਸਤੇ ਵੀ ਰੁਜ਼ਗਾਰ ਕਿਸੇ ਨੂੰ ਪ੍ਰੋਵਾਈਡ ਕਰਾ ਸਕਦੇ ਹਾਂ ਕਿ ਅਸੀਂ ਸਿਲਾਈ ਵੀ ਦੇ ਸਕਦੇ ਹਾਂ ਘਰ ਬੈਠ ਕੇ।
ਬੁਟੀਕ ਵੀ ਖੋਲ੍ਹ ਸਕਦੇ ਨਾ ਆਪਣਾ, ਰੋਜ਼ਗਾਰ ਦੇ ਸਾਧਨ ਵੀ ਅੱਗੇ ਪੈਦਾ ਹੋ ਸਕਦਾ।
ਬੁਟੀਕ ਖੋਲ੍ਹ ਸਕਦੇ ਹਾਂ ਸਰ ਇਹਦੇ। ਹਾਂਜੀ ਹਾਂਜੀ।
Thank you very much ਜੀ।
Thank.
ਮੇਰਾ ਨਾਮ ਕਮਲਜੀਤ ਕੌਰ ਹੈ, ਮੈਂ ਐਮਬਰੋਇਡਰੀ ਕਲਾਸ ਦੀ ਵਿਦਿਆਰਥਣ ਹਾਂ। ਅਸੀਂ ਇੱਥੋਂ ਅਲੱਗ-ਅਲੱਗ ਤਰ੍ਹਾਂ ਦੇ ਟਾਂਕੇ ਸਿੱਖੇ ਆ, ਜਿਸ ਨਾਲ ਅਸੀਂ ਆਪਣਾ ਮਤਲਬ ਕਿ ਰੁਜ਼ਗਾਰ ਖੋਲ੍ਹ ਸਕਦੇ, ਆਪਣਾ ਕੰਮ ਕਰ ਸਕਦੇ ਹਾਂ ਅਤੇ ਘਰ ਬੈਠੇ ਹੀ ਸਾਨੂੰ ਆਮਦਨ ਦਾ ਸਾਧਨ ਸਾਡਾ ਬਣਦਾ ਹੈ।
ਵੈਰੀ ਗੁੱਡ, ਵਧੀਆ ਲੱਗਦਾ ਸਿੱਖ ਕੇ?
ਹਾਂਜੀ, ਬਹੁਤ ਵਧੀਆ ਸਰ ਲੱਗਦਾ ਹੈ। ਜਿੱਦਾਂ ਅਸੀਂ ਆਪਣਾ ਬੁਟੀਕ ਖੋਲ੍ਹ ਕੇ ਅਸੀਂ ਮਤਲਬ ਕਿ ਕਾਰੀਗਰ ਅੱਗੇ ਰੱਖ ਕੇ ਆਪਣਾ ਕੰਮ ਵੀ ਚਲਾ ਸਕਦੇ ਹਾਂ।
ਵੈਰੀ ਗੁੱਡ, ਵੈਰੀ ਮਤਲਬ ਅੱਗੇ ਆਪਾਂ ਹੋਰ ਲੋਕਾਂ ਨੂੰ ਵੀ ਰੋਜ਼ਗਾਰ ਦੇ ਸਕਦੇ ਨਾ, ਹਾਂ, ਇਹ ਸਭ ਤੋਂ ਵੱਡੀ ਗੱਲ ਹੈ।
ਹਾਂਜੀ, ਜਿੱਦਾਂ ਉਹਨਾਂ ਨੂੰ ਸਿਖਾ ਕੇ ਉਹਨਾਂ ਨੂੰ ਵੀ ਮਤਲਬ ਕਿ ਅੱਗੇ ਭਲਾਈ ਦਾ ਕੰਮ ਅਸੀਂ ਕਰ ਸਕਦੇ ਹਾਂ।
Thank you ਜੀ। ਆਓ ਜੀ, ਹੁਣ ਚੱਲਦੇ ਹਾਂ ਬੇਸਿਕ ਕਾਸਮੈਟੋਲੋਜੀ ਪ੍ਰੈਕਟੀਕਲ। ਬੱਚਿਆਂ ਨੇ ਬਹੁਤ ਵਧੀਆ ਪ੍ਰੋਜੈਕਟ ਤਿਆਰ ਕੀਤੇ ਆ। ਬੱਚਿਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਦਿਖਾਉਂਦੇ ਹਾਂ ਜੀ ਕਿਵੇਂ ਮਹਿੰਦੀ ਰੂਮ, ਰਿਸੈਪਸ਼ਨ, ਸਾਰੀਆਂ ਸੈਟਿੰਗਾਂ ਬੱਚਿਆਂ ਨੂੰ ਤੁਹਾਨੂੰ ਮਿਲਾਉਂਦੇ ਹਾਂ ਜੀ। ਬੱਚਿਆਂ ਨੇ ਬੜੀ ਮਿਹਨਤ ਦੇ ਨਾਲ ਇਹ ਸਾਰਾ ਕੁਝ ਬਣਾਇਆ। ਤੁਹਾਨੂੰ ਮਿਲਾਉਂਦੇ ਜੀ ਮੈਡਮ ਸਰਬਜੀਤ ਕੌਰ, ਜਿਨ੍ਹਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਪ੍ਰੋਜੈਕਟ ਬੱਚਿਆਂ ਵੱਲੋਂ ਤਿਆਰ ਕੀਤੇ ਗਏ। ਮੈਡਮ, ਤੁਸੀਂ ਕਿੰਨੇ ਦਿਨ ਹੋ ਗਏ ਸੀ ਇਹਨਾਂ ਨੂੰ ਪ੍ਰੋਜੈਕਟ ਨੂੰ ਤਿਆਰ ਕਰਨ ਲਈ ਲੱਗੇ ਹੋਏ?
ਸਰ, ਫਿਲਹਾਲ ਤਾਂ ਇੰਨੀ ਅਰਜੈਂਟਲੀ ਜਿੱਦਾਂ ਲੈਟਰ ਆਈ ਮਹਿਕਮੇ ਵੱਲੋਂ, ਤਾਂ ਉਹਦੇ ਅਕੋਰਡਿੰਗ ਇਹਨਾਂ ਨੇ ਵਨ ਵੀਕ ਦੇ ਵਿੱਚ ਆਪਣਾ ਤਿਆਰ ਕਰ ਲਿਆ ਪ੍ਰੋਜੈਕਟ।
Very good. ਸਾਰੇ ਬੱਚੇ ਬੜੇ ਮਿਹਨਤੀ ਆ। ਮੈਂ ਉੱਪਰ ਵੀ ਜਾ ਕੇ ਆਇਆ ਤੇ ਇੱਥੇ ਵੀ ਆ ਕੇ ਬਹੁਤ ਵਧੀਆ ਲੱਗਿਆ।
ਹਾਂਜੀ।
ਆਪਾਂ ਕੁਝ ਬੱਚਿਆਂ ਨਾਲ ਗੱਲ ਕਰਦੇ ਹਾਂ।
ਹਾਂਜੀ, ਜ਼ਰੂਰ।
ਬੱਚਿਓ, ਤੁਸੀਂ ਇੱਧਰ ਲਾਗੇ ਆ ਜਾਓ ਮਾੜਾ, ਇੱਥੇ ਆ ਜਾਓ। ਹਾਂਜੀ, ਆਪਣਾ ਨਾਮ ਦੱਸ ਕੇ, ਟ੍ਰੇਡ ਦੱਸ ਕੇ ਇਹਦੇ ਬਾਰੇ ਦੱਸੋ।
ਮੇਰਾ ਨਾਮ ਹਰਜੀਤ ਕੌਰ ਹੈ ਅਤੇ ਮੈਂ ਏ ਸੈਕਸ਼ਨ ਕੋਸਮੈਟਿਕ ਦੀ ਸਟੂਡੈਂਟ ਹਾਂ ਅਤੇ ਅਸੀਂ ਦੋਨਾਂ ਸੈਸ਼ਨਾਂ ਨੇ ਮਿਲ ਕੇ ਇਹ ਪ੍ਰੋਡ ਇਹ ਦੋਨੇ ਪ੍ਰੋਜੈਕਟ ਤਿਆਰ ਕੀਤੇ ਆ ਅਤੇ ਇਸ ਪ੍ਰੋਜੈਕਟ ਵਿੱਚ ਸਾਰੇ ਬੱਚਿਆਂ ਦੀ ਬਹੁਤ ਹੀ ਮਿਹਨਤ ਆ। ਉਹਨਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਇਹ ਤਿਆਰ ਕੀਤੇ ਆ ਅਤੇ ਇਹਨਾਂ ਵਿੱਚ ਉਹਨਾਂ ਨੇ ਸਾਰੀਆਂ ਜੋ ਵੀ ਫੈਸਿਲਿਟੀ, ਜੋ ਵੀ ਹੈ ਨਾ ਸਿਸਟਮ ਵਿੱਚ ਯੂਜ਼ ਕਰਨੇ ਵਾਲਾ ਪ੍ਰੋਡਕਟ ਆ, ਉਹ ਸਾਰਾ ਹੀ ਇਹਨਾਂ ਵਿੱਚ ਅਵੇਲੇਬਲ ਕੀਤਾ ਆ। ਅਤੇ ਉਹਨਾਂ ਨੇ ਮਹਿੰਦੀ room, nail art room, facial room, bridal ਲਈ ਜੋ ਵੀ ਹੈ ਨਾ ਪ੍ਰੋਡਕਟ ਹੁੰਦੇ ਆ, ਉਹ ਸਾਰੇ ਅਵੇਲੇਬਲ ਕੀਤੇ ਆ ਇਹਨਾਂ ਵਿੱਚ ਅਤੇ ਵਾਸ਼ਰੂਮ ਵਗੈਰਾ ਦੀ ਸੁੱਖ ਸੁਵਿਧਾ ਸਾਰਾ ਕੁਛ ਵਾ ਵਿੱਚ।
ਤੁਸੀਂ ਇੱਕ ਮਾਡਲ ਤਿਆਰ ਕਰ ਦਿੱਤਾ ਵੀ ਇਸ ਤਰ੍ਹਾਂ ਸੈਟਿੰਗ ਹੁੰਦੀ ਆ, ਬਾਥਰੂਮ 'ਚ ਇਹ ਹੁੰਦਾ, ਮਹਿੰਦੀ ਰੂਮ 'ਚ ਇਹ ਹੁੰਦਾ, ਬ੍ਰਾਈਡਲ ਰੂਮ 'ਚ ਇਹ ਹੁੰਦਾ। ਇਹਦੇ ਲਈ ਤੁਸੀਂ ਬੜੀ ਮਿਹਨਤ ਕੀਤੀ। ਮੈਡਮ ਦੱਸਦੇ ਕਿ ਤੁਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਤਿਆਰ ਕੀਤਾ।
ਹਾਂਜੀ ਸਰ।
ਇਹ ਲਈ ਤੁਸੀਂ ਟੀਮ ਵਰਕ ਕੰਮ ਕੀਤਾ ਜਾਂ ਇੱਕ ਦੋ ਕੁ ਬੱਚਿਆਂ ਨੇ ਰਲ ਕੇ ਕੀਤਾ?
ਨੋ ਸਰ, ਟੀਮ ਵਰਕ ਕੰਮ ਆ ਸਾਰਾ। ਸਾਰੇ ਬੱਚਿਆਂ ਨੇ ਬੜੀ ਮਿਹਨਤ ਕੀਤੀ ਹੈ, ਸਾਰੇ ਬੱਚਿਆਂ ਨੇ ਕੀਤਾ ਮਿਲ ਕੇ ਕੰਮ।
ਹਾਂ, ਇੱਕ ਹਫ਼ਤੇ ਦੇ ਵਿੱਚ ਇਹ ਤਿਆਰ ਕੀਤਾ ਗਿਆ ਜੀ। ਬਹੁਤ ਦੇਖੋ,
ਟੀਚਰਸ ਨੇ ਗਾਈਡ ਕੀਤਾ ਹੈ ਸਾਨੂੰ ਅਤੇ ਬੱਚਿਆਂ ਨੇ ਤਿਆਰ ਕੀਤਾ।
ਰਾਇਲ ਬਿਊਟੀ ਸਲੂਨ ਇਹਦਾ ਨਾਂ ਰੱਖਿਆ ਗਿਆ ਤੇ ਸਾਰੇ ਬੱਚੇ ਬੜੇ ਵਧਾਈ ਦੇ ਪਾਤਰ ਆ। ਤੁਸੀਂ ਬੜੇ ਮਿਹਨਤੀ ਹੋ ਸਾਰੇ। ਇੱਕ ਵਾਰੀ ਆਪਣੇ ਲਈ ਤਾੜੀ ਮਾਰੋ ਸਾਰੇ।
Thank you sir.
ਸੋ ਬਹੁਤ ਬਹੁਤ thank you ਜੀ ਸਾਰਿਆਂ ਦਾ। ਲਓ ਜੀ, ਹੁਣ ਆਪਾਂ ਆਏ ਹਾਂ ਸੀਇੰਗ ਟੈਕਨੋਲੋਜੀ, ਜਿੱਥੇ ਬੱਚਿਆਂ ਨੂੰ ਪ੍ਰੈਕਟੀਕਲ ਦੇ ਤੌਰ ਤੇ ਤਿਆਰ ਕੀਤਾ ਜਾਂਦਾ, ਕਿਵੇਂ ਕੱਪੜੇ ਨੂੰ ਸਿਲਾਈ ਕਿਵੇਂ ਕਰਨਾ। ਬਹੁਤ ਹੀ ਵਧੀਆ। I T I woman ਦੇ ਵਿੱਚ ਬੱਚਿਆਂ ਨੇ ਪੂਰੀਆਂ ਰੌਣਕਾਂ ਲਾਈਆਂ ਹੋਈਆਂ, ਬੜੀ ਅੱਛੇ ਤਰੀਕੇ ਨਾਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਬੱਚਿਓ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲਓ, ਤੁਹਾਨੂੰ ਮਿਲਾਉਂਦੇ ਆ ਮੈਡਮ ਪ੍ਰਿਆ, ਜਿਹੜੇ ਇਸ ਸੈਕਸ਼ਨ ਦੇ ਇੰਚਾਰਜ ਨੇ। ਪਹਿਲਾਂ ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ। ਮੈਡਮ, ਤੁਸੀਂ ਅਹ, ਕਿੰਨੇ ਦਿਨ ਤੋਂ ਤਿਆਰੀ ਕਰਾ ਰਹੇ ਸੀ?
ਸਰ, ਇਹ ਸਾਨੂੰ ਅਰਾਊਂਡ ਵਨ ਮੰਥ ਹੋ ਗਿਆ ਕਿ ਤਿਆਰੀ ਕਰਦੇ ਹੋਏ, ਬੱਚਿਆਂ ਨੂੰ ਆਪਣੀ ਆਪਣੀ ਜੋਬ ਬਣਾਉਂਦੇ ਹੋਏ। ਇਹ 'ਚ ਸਾਰੇ ਬੱਚਿਆਂ ਨੇ ਬਸ ਇੱਕ ਕੱਪੜਾ ਹੀ ਬਾਹਰੋਂ ਪਰਚੇਜ਼ ਕੀਤਾ, ਬਾਕੀ ਸਾਰਾ ਕੁਝ, ਕੋਈ ਟਸਲਸ ਹੈ, ਕੁਛ ਹੈ ਜੋ ਉੱਤੇ ਲੱਗਿਆ, ਉਹ ਵੀ ਸਭ ਆਪਣੇ ਆਪ ਹੀ ਬਣਾਏ ਹੈ। ਜਿਹੜਾ ਉਹਦੇ 'ਤੇ ਡੈਕੋਰੇਸ਼ਨ ਵੀ ਹੈ।
ਕਿੰਨੇ ਬੱਚੇ ਤੁਹਾਡੇ ਕੋਲ ਟੋਟਲ? ਬੱਚੇ ਕਿੰਨੇ ਆ?
ਸਰ, ਮੇਰੇ ਕੋਲ ਦੋ ਸੈਕਸ਼ਨਸ ਹੈ, ਥਰਟੀ ਫਾਈਵ ਸਟੂਡੈਂਟਸ ਹੈ।
ਪੈਂਤੀ ਆ, ਠੀਕ।
ਹਾਂਜੀ।
ਬੜੀ ਮਿਹਨਤ ਆ ਤੁਹਾਡੀ, ਮੈਂ ਦੇਖ ਰਿਹਾ ਬੜਾ ਅੱਜ ਤੁਸੀਂ ਇੱਕ ਤਰ੍ਹਾਂ ਦਾ ਲੱਗਦਾ ਤਿਉਹਾਰ ਹੁੰਦਾ ਜਿਵੇਂ। ਆਪਾਂ ਚਲੋ ਬੱਚੇ ਨਾਲ ਗੱਲ ਕਰਦੇ ਹਾਂ। ਬੱਚੇ, ਆਪਣਾ ਨਾਮ ਦੱਸ।
ਮੀਨਾ ਰਾਣੀ।
ਹਾਂ, ਟ੍ਰੇਡ ਕਿਹੜੀ ਤੁਹਾਡੀ?
ਹਾਂਜੀ, ਆਹ ਸਿਲਾਈ।
ਕੀ ਕੀ ਸਿੱਖਦੇ ਤੁਸੀਂ ਮੈਡਮ ਕੋਲੋਂ?
ਸਰ, ਸਾਰਾ ਕੁਛ ਹੀ ਸਿਖਾ ਰਹੇ ਮੈਡਮ।
ਸਾਰੇ ਕੁਝ ਵਿੱਚ ਕੀ ਕੀ ਆਉਂਦਾ?
ਹਾਂਜੀ, ਜਿੱਦਾਂ ਕਿ ਸੂਟ, ਪੈਂਟ ਸ਼ਰਟ, ਕੁੜਤਾ ਪਜਾਮਾ ਅਤੇ ਫਰੋਕ, ਸਾੜੀ, ਗਾਊਨ ਵਗੈਰਾ, ਜੋ ਵੀ ਅਸੀਂ ਸਿੱਖਣਾ ਚਾਹੁੰਦੇ ਹਾਂ ਉਹ ਮੈਡਮ।
ਤੁਹਾਡਾ ਮੇਨ ਕਟਿੰਗ ਦਾ ਹੀ ਕੰਮ ਆ ਨਾ?
ਹਾਂਜੀ ਸਰ, ਕਟਿੰਗ ਔਰ ਸਟਿਚਿੰਗ ਉਹ ਅਸੀਂ ਖੁਦ ਕਰਦੇ।
ਕੱਪੜੇ ਦਾ ਅਰੇਂਜਮੈਂਟ ਖੁਦ ਕਰਦੇ ਆ?
ਹਾਂਜੀ।
ਉਹ ਸਰਕਾਰ ਵੱਲੋਂ ਮਟੀਰੀਅਲ ਮਿਲਦਾ?
ਹਾਂਜੀ ਸਰ।
ਠੀਕ ਹੈ, ਬਹੁਤ ਵਧੀਆ ਲੱਗਾ ਜੀ ਅਹ ਤੁਹਾਡੇ ਨਾਲ ਮਿਲ ਕੇ ਸਾਰੇ ਬੱਚਿਆਂ ਨਾਲ। ਬੱਚੇ, ਇੱਕ ਵਾਰੀ ਆਪਣੇ ਕੰਮ ਲਈ ਤਾੜੀ ਮਾਰੋ ਮਾੜੀ ਜਿਹੀ, ਤੁਸੀਂ ਬੜੇ ਮਿਹਨਤੀ ਆ। ਸੋ ਦੇਖੋ ਕਿਵੇਂ ਦੀਵਾਰਾਂ ਦੇ ਉੱਤੇ ਵੀ ਡਿਜ਼ਾਈਨਿੰਗ ਕੀਤੀ ਹੋਈ ਹੈ। ਬਹੁਤ ਘੱਟ ਆਈਟੀਆਈ ਦੇ ਵਿੱਚ ਇਹ ਦੇਖਣ ਨੂੰ ਮਿਲਦਾ। ਇਹ ਤੁਸੀਂ ਦੇਖ ਰਹੇ ਸੀ ਆਈਟੀਆਈ ਨਵਾਂ ਸ਼ਹਿਰ ਵੂਮਨ, ਜੋ ਚੰਡੀਗੜ੍ਹ ਰੋਡ ਤੇ ਸਥਿਤ ਹੈ। ਬੜੀ ਮਿਹਨਤੀ ਸਾਰਾ ਸਟਾਫ ਹੈ ਤੇ ਇੱਥੇ ਹਰ ਤਰ੍ਹਾਂ ਦੀ ਜਿਹੜੀ ਉਹ ਚਾਰ ਟ੍ਰੇਡਾਂ ਜਿਹੜੀਆਂ ਚੱਲਦੀਆਂ, ਕੰਪਿਊਟਰ ਦੀ ਹੈ, ਕਟਾਈ ਸਿਲਾਈ ਹੈ, ਕੋਸਮੈਟੋਲੋਜੀ ਹੈ ਤੇ ਚੌਥੀ ਟ੍ਰੇਡ ਕਿਹੜੀ ਹੈ ਜੀ? ਐਮਬ੍ਰੋਇਡਰੀ, ਹਾਂ, ਜਿਹੜੀ ਕਢਾਈ ਸਿਲਾਈ ਦੀ ਹੈ। ਸੋ ਇੱਕ ਵਾਰ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you very much. ਇਹ ਹਨ ਜੀ ਅਮਨ ਮੈਡਮ, ਅੰਜਨਾ ਮੈਡਮ, ਸਰਬਜੀਤ ਕੌਰ ਮੈਡਮ, ਪ੍ਰਿਆ ਮੈਡਮ, ਰਣਜੀਤ ਮੈਡਮ ਤੇ ਬਲਜੋਤ ਸਰ, ਬਹਾਦਰ ਜੀ ਤੇ ਸਿੰਘਾ ਸਾਹਿਬ, ਜੀਓ ਸਾਹਿਬ। ਅੱਜ ਅਸੀਂ ਆਈਟੀਆਈ ਵੂਮਨ ਦੇ ਵਿੱਚ ਆਏ ਸੀ, ਜਿੱਥੇ ਡਿਪਾਰਟਮੈਂਟ ਵੱਲੋਂ ਪ੍ਰੋਜੈਕਟ ਤਿਆਰ ਕਰਨ ਵਾਸਤੇ ਕਿਹਾ ਗਿਆ ਸੀ ਤੇ ਆਈਟੀਆਈ ਵੂਮਨ ਜੋ ਚੰਡੀਗੜ੍ਹ ਰੋਡ ਤੇ ਸਥਿਤ ਆ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬੱਚਿਆਂ ਨੇ ਮਾਡਲ ਤਿਆਰ ਕੀਤੇ ਆ ਤੇ ਬੜੀ ਖੁਸ਼ੀ ਹੋਈ ਅੱਜ ਆ ਕੇ ਸਾਰੇ ਸਟਾਫ ਨੂੰ ਮਿਲ ਕੇ। ਬੜਾ ਮਿਹਨਤੀ ਸਟਾਫ। ਸੋ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਤਾੜੀ ਮਾਰੋ ਆਪਣੇ ਕੰਮਾਂ ਲਈ ਤੁਸੀਂ ਆਪ। Thank you.